ਜਿਆਦਾ ਕੀ ਹੋਇਆ ਮਹਾਰਾਜਾ ਜੀ ਸਿੰਘ ਦੇ ਪੋਤਰੇ ਦਾ ਜਿਹੜਾ ਕਮਰਨੌ ਨਿਹਾਲ ਸਿੰਘ ਦਾ ਵਿਆਹ ਹੋਇਆ ਸੀ ਉਹ ਵਿਆਹ ਸੀ ਉਹਦੇ ਚਰਚਾ ਅੱਜ ਵੀ ਆਪਾਂ ਕਰ ਸਕਦੇ ਹਾਂ ਸਰਦਾਰ ਜੀ ਜਦੋਂ ਉੱਥੇ ਬਰਾਤ ਚੜ੍ਹੀ ਐ ਸ਼ਾਮ ਸਿੰਘ ਟਾਰੀ ਵਾਲੇ ਦੀ ਬੇਟੀ ਨੂੰ ਵਿਆਉਣ ਵਾਸਤੇ ਆਏ ਆ ਤਾਂ ਉਦੋਂ ਤੁਸੀਂ ਵੇਖੋ ਲੱਗ ਤਲਾਬ ਨੇ ਬੰਦਿਆਂ ਦੇ ਣਾਉਣ ਨੂੰ ਲੱਗ ਪਸ਼ੂਆਂ ਦੇ ਣਾਉਣ ਨੂੰ ਲੱਗ ਪਾਣੀ ਪੀਣ ਨੂੰ ਲੱਗ ਔਰ 60 ਮੁਲਕਾਂ ਦੇ ਪ੍ਰਤੀਨਿਧਾਇ ਹੋਏ ਸੀ ਲਾਹੌਰ ਕਿਲੇ 'ਚ 60 ਮੁਲਕਾਂ ਦੇ ਰਾਜੇ ਜਿਨ੍ਹਾਂ ਵਿੱਚ ਮਹਾਰਾਣੀ ਵੀ ਆਈ ਵੀ ਸੀ ਉਸ ਟਾਈਮ ਤੇ ਔਰ ਤੁਸੀਂ ਇਹ ਦੇਖੋ ਵੀ ਇੱਕ ਅੰਗਰੇਜ਼ ਲਿਖਦਾ ਉਹਦੀ ਡੈਰੀ ਤੇ ਕਹਿੰਦਾ ਕਿਲੇ ਦੇ ਇੱਕ ਦਰਵਾਜੇ ਤੇ ਹੀਰਾ ਸਿੰਘ ਖੜਾ ਸੀ ਜਿਹੜਾ ਕਿ ਡੋਗਰਿਆਂ ਦਾ ਮੁੰਡਾ ਸੀ ਲੇਕਿਨ ਸੋਹਣਾ ਇੰਨਾ ਸੀ ਮਹਾਰਾਜ ਜੀ ਸਿੰਘ ਨੇ ਉਹ ਅਡੌਪਟ ਕਰ ਲਿਆ ਸੀ ਸਾਰੀ ਉਹਦੀ ਐਜੂਕੇਸ਼ਨ ਸਾਰਾ ਉਹਦਾ ਖਰਚ ਮਹਾਰਾਜ ਰਣਜੀਤ ਸਿੰਘ ਦੇ ਆਪ ਦੇ ਖਜ਼ਾਨੇ ਚੋਂ ਜਾਂਦਾ ਸੀ ਤਾਂ ਕਹਿੰਦੇ ਹੀਰਾ ਸਿੰਘ ਜਿਹੜਾ ਖੜਾ ਸੀ ਨਾ ਅੰਗਰੇਜ਼ ਲਿਖਦਾ ਉਹ ਸਵਾਗਤ ਕਰਨ ਵਾਸਤੇ ਖੜਾ ਸੀ ਉਹਦੇ ਨਾਲ ਹੋਰ ਅਹਿਲਕਾਰ ਹੋਰ ਵੀ ਬੜੇ ਬੰਦੇ ਖੜੇ ਸੀ ਵਿਆਹ ਵਾਲੇ ਦਿਨਾਂ ਦੀ ਗੱਲ ਦੱਸਦਾ ਜਦੋਂ ਕਬਰ ਨਾ ਉਹ ਨਿਹਾਲ ਦਾ ਵਿਆਹ ਚੱਲ ਰਿਹਾ ਤਾਂ ਤੁਸੀਂ ਦੇਖੋ ਵੀ ਉਹ ਅੰਗਰੇਜ਼ ਕਹਿੰਦਾ ਵੀ ਹੀਰਾ ਸਿੰਘ ਦਾ ਇੱਕ ਵੀ ਅੰਗ ਬਾਹਰ ਨੰਗਾ ਨਹੀਂ ਸੀ ਦਿਸਦਾ ਜਿਹਦੇ ਤੇ ਹੀਰੇ ਨਾਲ ਲਵੇਟੇ ਹੋਣ ਔਰ ਇੰਨੇ ਸੋਨੇ ਦੇ ਕੱਪੜੇ ਤੇ ਹਰ ਜਗ੍ਹਾ ਤੇ ਮੱਥੇ ਤੇ ਬਾਹਾਂ ਤੇ ਡੌਲੇ ਤੇ ਔਰ ਇੰਨੀ-ਇੰਨੀ ਹੀਰਿਆਂ ਦੀ ਕੀਮਤ ਸੀ ਮਹਾਰਾਜ ਰਜੀਤ ਸਿੰਘ ਦਾ ਜਿਹੜਾ ਕੋਹਿੰੂਰ ਹੀਰਾ ਇਸ ਡੌਲੇ ਤੇ ਬੰਨਿਆ ਹੁੰਦਾ ਸੀ ਨਾ ਅੱਜ ਵੀ ਅੰਗਰੇਜ਼ਾਂ ਦਾ ਜੇ ਉੱਥੇ ਰੱਖਿਆ ਹੋਆ ਨਾ ਲੰਡਨ ਵਿੱਚ ਉਹਦੀ ਇੰਨੀ ਕਿ ਕੀਮਤਾ ਕੋਈ ਨ ਰਹੀਰੇ ਦੀ ਵੀ ਜਿੰਨਾ ਇੱਕ ਦਿਨ ਦਾ ਖਰਚਾ ਸਾਰੀ ਦੁਨੀਆ ਦਾ ਉਹ ਨਹੀਂ ਉਹਦੀ ਕੀਮਤ ਦਾ ਅੰਦਾਜ਼ਾ ਲਾਉਂਦੇ ਆ ਤੇ ਅਵਾਨੀ ਤਾਂ ਉਹਦੇ ਮੁਕਾਬਲੇ ਮੇਰਾ ਖਿਆਲ ਪੁਆਇੰਟ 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 5% ਵੀ ਨਹੀਂ ਆਉਂਦੇਗੇ ਵੀ ਜਿੰਨੇ ਉਸ ਕੱਲੇ ਹੀਰੇ ਦੀ ਕੀਮਤਾਂ ਔਰ ਮੰਜਾਂ ਦੇ ਮੰਜੇ ਭਰੇ ਹੁੰਦੇ ਸੀਗੇ ਹੀਰਿਆਂ ਦੇ ਨਾਲ ਜਵਾਹਰਾਤਲ ਨਾਲ ਕਈ ਵਾਰੀ ਉਹ ਸਾਰਿਆਂ ਨੂੰ ਦਿਖਾਉਣ ਵਾਸਤੇ ਜਿਵੇਂ ਆਪਾਂ ਆਪਦੇ ਰਿਸ਼ਤੇਦਾਰਾਂ ਦੋਸਤਾਂ ਮਿੱਤਰਾਂ ਨੂੰਵੇਂ ਬੀਬੀਆਂ ਵੱਡੀਆਂ ਆਪਾਂ ਪੁਰਾਣੇ ਵਿਆਹਜ ਬਰੀਆਂ ਬਰੀ ਦਿਖਾਉਂਦੇ ਜਾਂ ਹੋਰ ਚੀਜ਼ਾਂ ਦਿਖਾਉਂਦੇ ਹਾਂ ਉਵੇਂ ਦਿਖਾਉਦੇ ਹੁੰਦੇ ਸੀ ਲਾਹੌਰ ਕਿਲੇ ਵਿੱਚ ਮਹਾਰਾਜਾ ਸਾਹਿਬ ਤਾਂ ਉਹ ਦੇਖਣ ਵਾਲੀਆਂ ਗੱਲਾਂ ਸੀ ਤਾਂ ਤੁਸੀਂ ਦੇਖੋ 60 ਮੁਲਕਾਂ ਦੇ ਪ੍ਰਤੀਨਿਧ ਜਦੋਂ ਕਮਰਨੌਨ ਨਿਹਾਲ ਦੇ ਮੱਥੇ ਤੇ ਸੇਰਾ ਬੰਨਣ ਲੱਗੇ ਨਾ ਤੇ ਮਹਾਰਾਜਾ ਰਜੀਤ ਸਿੰਘ ਜੀ ਕਹਿੰਦੇ ਇਹ ਭਾਈ ਕਿੰਨੇ ਦਾ ਬਣਿਆ ਤਾਂ ਉਥੋਂ ਦੱਸਿਆ ਉਹਨਾਂ ਨੇ ਕਹਿੰਦੇ ਵੀ 9 ਲੱਖ ਰੁਪਏ ਦਾ ਜੀ ਤੇ ਮਹਾਰਾਜਾ ਸਾਹਿਬ ਕਹਿੰਦੇ ਉਸ ਵਿੜ ਦਾ 9 ਲੱਖ ਕਹਿੰਦੇ ਵੀ ਇਹ ਬਨਣਾ ਇਹ ਦਰਬਾਰ ਸਾਹਿਬ ਭਾਈ ਮੱਥਾ ਟੇਕੋ ਆਈ ਤੇ ਇਹਨਾਂ ਦੇ ਸਿੰਪਲ ਸੇਰਾ ਬਣ ਗਏ ਤੇ ਉਹ ਦਰਬਾਰ ਸਾਹਿਬ ਅੱਜ ਵੀ ਮੌਜੂਦ ਹੈ ਚਾਹੇ ਹੁਣ ਤੁਸੀਂ ਹੀਰਿਆਂ ਦੀ ਉਹਦੀ ਕੀਮਤ ਦੇਖ ਲਓ ਅੱਜ ਵੀ ਦਰਬਾਰ ਸਾਹਿਬ ਉਹ ਉਸੇ ਖਾਨੇ ਚ ਰੱਖਿਆ ਵਾ ਤਾਂ ਮੇਰਾ ਮਤਲਬ ਕਹਿਣ ਦਾ ਜਦੋਂ ਕਮਰ ਨੌ ਨਿਹਾਲ ਸਿੰਘ ਆਪਦੀ ਮਤਲਬ ਵਿਆਹ ਦੇ ਬਾਅਦ ਮੰਨ ਲਓ ਡੋਲੀ ਕਰੇ ਆਈ ਤੇ ਮਹਾਰਾਜ ਰਜੀਤ ਸਿੰਘ ਨੇ ਉਹਨੂੰ ਇੱਕ ਹਵੇਲੀ ਦੀਆਂ ਚਾਬੀਆਂ ਦਿੱਤੀਆਂ ਉਹ ਹਵੇਲੀ ਅੱਜ ਦੇਖਣ ਵਾਲੀ ਆ ਉਹ ਹਵੇਲੀ ਚ ਸਕੂਲ ਚੱਲ ਰਿਹਾ ਹੁਣ ਉੱਥੇ ਲਾਹੌਰ ਔਰ ਇੰਨੀ ਸੋਹਣੀ ਉਹ ਹਵੇਲੀ ਸੀ ਔਰ ਉਹਦੇ ਆਕੰਧਾਂ 'ਚ ਹੀਰੇ ਜਵਾਹਰਾਤ ਲੱਗੇ ਹੁੰਦੇ ਸੀ 1983 'ਚ ਮੈਂ ਆਪਣੇ ਪਿਤਾ ਜਹੈਦਾਰ ਸਰਦਾਰ ਤੋਤਾ ਸਿੰਘ ਜੀ ਦੇ ਨਾਲ ਨਾ ਅਸੀਂ ਟੂਰ ਤੇ ਗਏ ਪਾਕਿਸਤਾਨ ਤੇ ਮੈਂ ਸਪੈਸ਼ਲੀ ਭਾਵੇਂ ਉਦੋਂ ਮੈਂ ਇੰਨੀ ਨੌਲੇਜ ਨਹੀਂ ਸੀ ਰੱਖਦਾ ਜਾਂ ਕੋਈ ਇਨਾ ਕੋਈ ਤਵੱਜੂ ਨਹੀਂ ਸੀ ਇਹ ਗੱਲਾਂ ਨੂੰ ਦਿੱਤੇ ਹੁੰਦੇ ਬੱਚੇ ਬੱਚਿਆਂ ਦੀ ਉਮਰ ਹੁੰਦੀ ਆ ਲੇਕਿਨ ਹਾਈ ਤੱਕ ਯਾਦ ਆ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਬੈਡਰੂਮ ਸੀ ਉਹਦੇ ਮਗਰ ਇੰਨੀ ਸੋਹਣੀ ਸਜਾਵਟ ਹੋਈ ਪਈ ਸੀ ਪਰ ਤੋੜ ਜਿਵੇਂ ਕੋਈ ਮਾਰ ਕੇ ਖੁੱਡਾਂ ਪਈਆਂ ਹੁੰਦੀਆਂ ਇਸ ਤਰ੍ਹਾਂ ਇਹ ਖੁੱਡਾ ਪਈਆਂ ਸੀ ਤਾਂ ਮੈਂ ਪੁੱਛਿਆ ਵੀ ਇਹ ਕਿਉਂ ਆ ਕਹਦੇ ਚ ਹੀਰੇ ਜਵਾਹਰਾਤ ਲੱਗੇ ਸੀ ਸਾਰੇ ਅੰਗਰੇਜ਼ ਕੱਢ ਕੇ ਲਏ ਤੁਸੀਂ ਦੇਖੋ ਕੰਧਾਂ ਤੇ ਵੀ ਹੀਰੇ ਜਵਾਹਰਾਤ ਲੱਗੇ ਸੀ ਉਹ ਸੀ ਵਿਆਹ ਇਹ ਤਾਂ ਐਵੇਂ ਛੋਟੇ ਮੋਟੇ ਵਿਆਹ ਉਹਨਾਂ ਦੇ ਮੁਕਾਬਲੇ ਤੇ ਰੀਲਾਂ ਦੇਖੀ ਜਾਂਦੀਆਂ ਦੇਖੀ ਜੋ ਆਪਣੇ ਇਤਿਹਾਸ ਨੂੰ ਨਾ ਭੁੱਲੋ ਜੇ ਇਹੋ ਜਿਹਾ ਸ਼ੌਂਕ ਰੱਖਦੇ ਆ ਤਾਂ ਇਹ ਕਿਤਾਬਾਂ ਜ਼ਰੂਰ ਪੜੋ ਕਿ ਤਾਂ ਜੋ ਤੁਹਾਨੂੰ ਆਪ ਦੇ ਦਰਸੇਚ ਇਹੋ ਜਿਹੇ ਬੀਤੇ ਹੋਏ ਉਹ ਪਲ ਜਿਹੜੇ ਉਸ ਟਾਈਮ ਬਹੁਤ ਭਾਵੇਂ ਮਹਿੰਗੇ ਸੀ ਬਹੁਤ ਉਹਦੀ ਕੀਮਤ ਵੀ ਚਕਾਉਣੀ ਪੈਂਦੀ ਹੈ ਕੀਮਤ ਮੈਂ ਤਾਂ ਕਹਿੰਨਾ ਕਿਉਂਕਿ ਹਰੀ ਸਿੰਘ ਨਲੂਆ ਉੱਥੇ ਜਮਰੌਦ ਦੇ ਕਿਲੇ ਦੇ ਵਿੱਚ ਬੈਠਾ ਭਵੇਂ ਹਰੀ ਸਿੰਘ ਨਲੂਆ ਨੂੰ ਪਤਾ ਹੈ ਕਿ ਸਾਰੀ ਫੌਜ ਜਿਹੜੀ ਆ ਲਾਹੌਰ ਬੁਲਾਈ ਗਈ ਹੈ ਕਿਉਂਕਿ ਉੱਥੇ ਬਹੁਤ ਅਹਿਲਕਾਰ ਵੱਡੇ ਵੱਡੇ ਲੋਕ ਆ ਰਹੇ ਆ ਗੈਸਟ ਬਣ ਕੇ ਆ ਰਹੇ ਆ ਉਹਨਾਂ ਵਾਸਤੇ ਉਹਨਾਂ ਨੂੰ ਜਿਵੇਂ ਆਪਾਂ ਸਲਾਮੀ ਦਿੰਨੇ ਜਾਂ ਹੋਰ ਕਰਦੇ ਆ ਉਹਦੇ ਵਾਸਤੇ ਭਵੇਂ ਪਠਾਨਾ ਦਾ ਉੱਥੇ ਘੇਰਾ ਪੈ ਗਿਆ ਔਰ ਉਸ ਵੇਲੇ ਉਹਨੂੰ ਬੜੀ ਦਿੱਕਤ ਆਈ ਇਸ ਗੱਲ ਦੀ ਉਹ ਜਨ ਫਿਰ ਵਾਪਸ ਭੇਜਣਾ ਪਿਆ ਲੇਕਿਨ ਤੁਸੀਂ ਦੇਖੋ ਵੀ ਇੱਕ ਕਮਾਲ ਦਾ ਵਿਆਹ ਸੀ ਉਹੋ ਜਿਹਾ ਕਦੇ ਵੀ ਦੁਨੀਆ ਵਿੱਚ ਵਿਆਹ ਨਹੀਂ ਹੋਇਆ ਭਵੇਂ ਰਾਇਲ ਫੈਮਲੀ ਇੰਗਲੈਂਡ ਦੀ ਆ ਉਹਨਾਂ ਦਾ ਵੀ ਇੰਨਾ ਤਕੜਾ ਵਿਆਹ ਨਹੀਂ ਸੀ ਜਿੰਨਾ ਮਹਾਰਾਜ ਰਜੀਤ ਸਿੰਘ ਦੇ ਪੁੱਤਰੇ ਕਮਰਨੋ ਨਿਹਾਲ ਦਾ ਵਿਆਹ ਹੋਇਆ ਸੀ